ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ GBC update. ਔਰ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਅੱਜ ਦੀਆਂ ਵੱਡੀਆਂ ਖਬਰਾਂ ਤੇ। ਪਹਿਲੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਬੀਤੇ ਦਿਨ ਸਰਪੰਚ ਸੰਦੀਪ ਚੀਨਾ ਦੇ ਕਤਲ ਕਾਂਡ ਦੇ ਵਿੱਚ ਇੱਕ ਵੱਡੀ ਉਪਲਬਧੀ ਪੰਜਾਬ ਪੁਲਿਸ ਨੇ ਹਾਸਲ ਕੀਤੀ ਹੈ। ਪੰਜਾਬ ਪੁਲਿਸ ਨੇ ਮੁੱਖ ਆਰੋਪੀ, ਜਿਹੜਾ ਕਿ ਮਾਸਟਰਮਾਈਂਡ ਸੀ, ਉਹਨੂੰ ਐਨਕਾਊਂਟਰ ਦੇ ਵਿੱਚ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਆਰੋਪੀ ਦੇ ਦੋ ਗੋਲੀਆਂ ਵੀ ਲੱਗੀਆਂ ਹਨ। ਸਰਕਾਰੀ ਕਾਲਜ ਹੁਸ਼ਿਆਰਪੁਰ ਵਿੱਚ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ। ਜੀ ਹਾਂ, ਦੱਸਦੇ ਚੱਲੀਏ ਕਿ ਅੱਜ ਸਰਕਾਰੀ ਕਾਲਜ ਹੁਸ਼ਿਆਰਪੁਰ ਦੇ ਪ੍ਰਿੰਸੀਪਲ ਅਨੀਤਾ ਸਾਗਰ ਦੀ ਅਗਵਾਈ ਹੇਠ ਹਿੰਦੀ ਵਿਭਾਗ ਦੇ ਮੁਖੀ ਵਿਜੇ ਕੁਮਾਰ ਦੇ ਸਹਿਯੋਗ ਨਾਲ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ, ਜਿਸ ਵਿੱਚ ਹਿੰਦੀ ਭਾਸ਼ਾ ਨੂੰ ਵਿਸ਼ਵ ਸਤਰ ਉੱਪਰ ਮਹੱਤਵ ਨੂੰ ਸਪਸ਼ਟ ਕਰਦੇ ਹੋਏ ਹਿੰਦੀ ਭਾਸ਼ਾ ਨੂੰ ਪੜ੍ਹਨ, ਸਿੱਖਣ ਅਤੇ ਬੋਲਣ ਲਈ ਵਿਦਿਆਰਥੀਆਂ ਨੂੰ ਪ੍ਰੇਰਿਤ ਕੀਤਾ ਗਿਆ, ਤਾਂ ਜੋ ਉਹ ਹਿੰਦੀ ਸਾਹਿਤ ਦੇ ਮਾਧਿਅਮ ਨਾਲ ਸਾਡੇ ਅਤੀਤ, ਸਾਡੀ ਸੰਸਕ੍ਰਿਤੀ, ਸਾਡੇ ਸਿਧਾਂਤਾਂ, ਸਾਡੇ ਸੰਸਕਾਰਾਂ ਅਤੇ ਮਾਨਵ ਮੁੱਲਾਂ ਦੀ ਸਿੱਖਿਆ ਪ੍ਰਾਪਤ ਕਰ ਸਕਣ ਅਤੇ ਇੱਕ ਚੰਗਾ ਇਨਸਾਨ ਬਣ ਸਕਣ। ਹੁਸ਼ਿਆਰਪੁਰ ਪਹੁੰਚੇ ਕੇਂਦਰੀ ਸੜਕ ਅਤੇ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ 4000 ਕਰੋੜ ਤੋਂ ਵੱਧ ਪੈਕੇਜ ਦੇ ਵਿਕਾਸ ਕਾਰਜਾਂ ਨੂੰ ਦਿੱਤੀ ਹਰੀ ਝੰਡੀ ਅਤੇ ਬਹੁਤ ਕੁਝ ਉਹਨਾਂ ਨੇ ਪੰਜਾਬ ਵਾਸੀਆਂ ਨੂੰ ਦਿੱਤਾ। ਕੀ ਕੁਝ ਕਹਿ ਰਹੇ ਨੇ, ਇਹ ਤੁਸੀਂ ਵੀ ਦੇਖੋ।
माधरे गांव फिरोजपुर में 2 लेन आरओबी का निर्माण और सुल्तानपुर लोधी मक्खू खंड तक सड़क सुरक्षा और बाढ़ क्षति के मरम्मत का काम शामिल है। इन सभी परियोजनाओं से होने वाले फायदे की बात करें तो अब जनता को फगवाड़ा और होशियारपुर के बीच 100 किलोमीटर प्रति घंटे की डिजाइन गति से हाई स्पीड कनेक्टिविटी मिलेगी और यात्रा का समय लगभग 1 घंटे से घटकर 30 मिनट हो जाएगा। इतना ही नहीं, फगवाड़ा और होशियारपुर बाईपास के शहरी क्षेत्र में भीड़ कम होगी और भीड़ भाड़ मुक्त आवाजाही से ईंधन की खपत और वाहन उत्सर्जन में कमी आएगी। यह NH 44 GT road से होशियारपुर के लिए सीधा संपर्क प्रदान करेगा और होशियारपुर और फगवाड़ा से राज्य की राजधानी और राष्ट्रीय राजधानी के कनेक्टिविटी में भी सुधार करेगा। यह परियोजना मुख्य शहरों जैसे फगवाड़ा, होशियारपुर, लुधियाना आदि से आदमपुर हवाई अड्डे के साथ सीधी कनेक्टिविटी को बढ़ाएगा। राज्य में आर्थिक गतिविधियों में और सुधार आएगा और लोगों की जिंदगी में बेहतरी आएगी। बता दें कि पूरे पंजाब की बात करें तो साल 2014 से 2023 16,700 करोड़ रुपए की लागत से 972 किलोमीटर की सड़क का काम पूरा हो चुका है। साल 2023-24 में 1446 करोड़ रुपए की लागत से तैयार हो रही दो परियोजनाएं पूरी हो जाएंगी। साल 2023 और 2024 में 6,381 करोड़ रुपए की लागत वाले प्रोजेक्ट्स का डीपीआर तैयार हो जाएगा। मतलब ये है कि केंद्रीय सड़क एवं परिवहन मंत्री नितिन गडकरी जी के त्वरित एक्शन और दूरगामी फैसलों के कारण अच्छी क्वालिटी और बेहतरीन कनेक्टिविटी के साथ भारत की तरक्की को रफ्तार दे रहे हैं।
ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਇੱਕ ਵਾਰ ਫਿਰ ਡਰਾਈਵਰ ਭਾਈਚਾਰੇ ਨੇ ਵੱਡੀ ਬੈਠਕ ਕੀਤੀ ਅਤੇ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ। ਕੀ ਕੁਝ ਕਹਿ ਰਹੇ ਨੇ ਡਰਾਈਵਰ ਭਾਈਚਾਰੇ ਦੇ ਲੋਕ, ਤੁਸੀਂ ਵੀ ਦੇਖੋ।
ਹੁੰਦਾ ਆ, ਕੋਈ ਵੀ ਜਾਣ ਬੁੱਝ ਕੇ ਨਹੀਂ ਕਰਦਾ ਤੇ ਰੋਡ ਦੇ ਉੱਤੇ ਚੱਲਦੇ ਆ, ਟ੍ਰੈਫਿਕ ਆ ਜਾਂ ਕੁਝ ਵੀ, ਗੱਡੀ ਦਾ ਟਾਇਰ ਪਾੜ ਜਾਏ ਜਾਂ ਕੋਈ ਵੀ ਗੱਲਬਾਤ ਹੋ ਜਾਏ, ਐਕਸੀਡੈਂਟ ਹੋ ਵੀ ਜਾਏ, ਸਾਡੀ ਜਿਹੜੀ ਪਬਲਿਕ ਆ ਉਸ ਸਮੇਂ ਆਪਣੇ ਜਜ਼ਬਾਤ ਜਿਹੜੀ ਆ ਖੋਹ ਬਹਿੰਦੀ ਆ ਤੇ ਡਰਾਈਵਰ ਨੂੰ, ਵੱਡੀ ਗੱਡੀ ਵਾਲਾ ਜੇ ਕਾਰ 'ਚ ਟਰੱਕ ਵੱਜਾ ਤਾਂ ਟਰੱਕ ਵਾਲੇ ਡਰਾਈਵਰ ਨੂੰ, ਜੇ ਕਾਰ ਦੇ ਵਿੱਚ ਮੋਟਰਸਾਈਕਲ ਵੱਜਾ ਤਾਂ ਕਾਰ ਵਾਲੇ ਡਰਾਈਵਰ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ, ਜਿਹਦਾ ਕਿ ਉਸ ਡਰਾਈਵਰ ਦਾ ਉੱਥੋਂ ਭੱਜਣਾ ਮਜਬੂਰੀ ਬਣ ਜਾਂਦੀ ਆ। ਤੇ ਜਿੱਥੇ ਡਰਾਈਵਰ ਨਹੀਂ ਭੱਜ ਪਾਏ, ਅੱਜ ਤੱਕ ਦਾ ਜਿਹੜਾ ਜਿੰਨਾ ਪਾਸਟ ਆ ਤੁਸੀਂ ਚੈੱਕ ਕਰ ਸਕਦੇ ਹੋ, ਡਰਾਈਵਰਾਂ ਦੀਆਂ ਲੱਤਾਂ ਬਾਹਾਂ ਤੋੜ ਦਿੰਦੇ ਆ, ਕਈਆਂ ਨੂੰ ਜਾਨ ਵੀ ਗਵਾਉਣੀ ਪੈਂਦੀ ਆ। ਸਰਕਾਰ ਨੇ ਹਿੱਟ ਐਂਡ ਰਨ ਦਾ ਇਹ ਕਾਨੂੰਨ ਕੱਢ ਦਿੱਤਾ, ਚਲੋ ਆਪਣੀ ਜਗ੍ਹਾ ਉਹਨਾਂ ਦੇ ਜਜ਼ਬਾਤ ਸਹੀ ਹੋਣਗੇ ਵੀ ਰੋਡ ਦੇ ਉੱਤੇ ਕੋਈ ਜ਼ਖਮੀ ਹੋਇਆ ਮਰ ਨਾ ਜਾਏ। ਮੈਂ ਹਿੰਦੀ 'ਚ ਵੀ ਕਹਿ ਦੇਣਾ ਵੀ सरकार ने तो सोचा होगा कि रोड की साइड पे अगर एक्सीडेंट होने के बाद कोई जख्मी घायल हालत में पड़ा रहे तो उसकी मौत हो सकती है, जिससे एक्सीडेंट होता है वो बंदा उसको उठा के हॉस्पिटल पहुँचाए। ਅਸੀਂ ਸਹਿਮਤ ਹੈਗੇ ਹਾਂ, ਪਹੁੰਚਾਉਣਾ ਚਾਹੀਦਾ, ਕਿਉਂਕਿ ਖੁਦ ਅਸੀਂ ਆਪਣੇ ਗਰੁੱਪ ਵੱਲੋਂ ਰੋਡ ਤੋਂ ਐਕਸੀਡੈਂਟ ਵਾਲੇ ਚੱਕ ਕੇ ਖੜਦੇ ਹਾਂ। ਪਰ ਸਰਕਾਰ ਨੇ ਇਹ ਚੀਜ਼ ਨਹੀਂ ਦੇਖੀ ਵੀ ਡਰਾਈਵਰ ਦੀ ਕੀ ਮਜਬੂਰੀ ਆ ਉੱਥੋਂ ਦੌੜਨ ਦੀ। ਡਰਾਈਵਰ ਤਾਂ ਫੜ ਹੀ ਹੋ ਜਾਣਾ, ਗੱਡੀ ਕਿਤੇ ਨਾ ਕਿਤੇ ਸੀਸੀਟੀਵੀ 'ਚ ਆ ਜਾਣੀ ਆ, ਮਾਲਕ ਨੇ ਲਾਇਸੈਂਸ ਵੀ ਹਰੇਕ ਡਰਾਈਵਰ ਦਾ ਰੱਖਿਆ, ਉਹ ਪਤਾ ਲੱਗ ਹੀ ਜਾਣਾ ਵੀ ਆਹ ਡਰਾਈਵਰ ਚਲਾ ਰਿਹਾ ਸੀ, ਕੇਸ ਤਾਂ ਉੱਤੇ ਹੋਣਾ। ਪਰ ਦੌੜਨਾ ਉਹਦੀ ਮਜਬੂਰੀ ਤਾਂ ਬਣ ਜਾਂਦੀ ਹੈ ਕਿ ਲੋਕ ਆਪਣੇ ਜਜ਼ਬਾਤਾਂ ਨੂੰ ਕਾਬੂ 'ਚ ਨਹੀਂ ਰੱਖਦੇ, ਤਾਂ ਉਹਦੇ ਨਾਲ ਇਦਾਂ ਦੀ ਕੁੱਟਮਾਰ ਕਰਦੇ ਆ ਜਿਹੜੀ ਕਿ ਅਸੀਂ ਕਿਸੇ ਜਾਨਵਰ ਨਾਲ ਵੀ ਨਹੀਂ ਕਰਦੇ, ਕਿਸੇ ਦੁਸ਼ਮਣ ਦੇ ਨਾਲ ਵੀ ਨਹੀਂ ਕਰਦੇ। ਲੋਕੀ ਆਪਾ ਖੋਹ ਕੇ ਬੁਰੇ ਹਾਲਾਤ ਬਣਾ ਦਿੰਦੇ ਉਸ ਡਰਾਈਵਰ ਦੇ।
ਜੇ ਗੱਲ ਕਰੀਏ, ਇਹ ਜਿਹੜਾ ਲਾਅ ਕੀਤਾ ਇਹਨਾਂ ਨੇ ਲਾਗੂ, ਉਹ ਲੇਡੀਜ਼ ਤੇ ਵੀ ਅਪਲਾਈ ਹੁੰਦਾ।
ਹਾਂਜੀ,
ਅਗਰ ਕੋਈ ਸਕੂਲ ਤੋਂ ਬੱਚਾ ਕਿਸੇ ਨੇ ਲਿਆਉਣਾ ਹੁੰਦਾ, ਲੇਡੀਜ਼ ਨੇ ਆਪਣੀ ਕਾਰ ਲਿਜਾ ਕੇ ਲਿਜਾਣਾ ਪੈਂਦਾ, ਤੇ ਉਹਦੇ ਵੀ ਅਗਰ ਉਹਦੇ ਕੋਲ ਵੀ ਕੋਈ ਐਕਸੀਡੈਂਟ ਹੋ ਜਾਂਦਾ ਭੁੱਲ ਭੁਲੇਖੇ, ਤਾਂ ਇਹ ਕਾਨੂੰਨ ਉਹ 'ਤੇ ਵੀ ਲਾਗੂ ਹੁੰਦਾ।
ਬਿਲਕੁਲ।
ਕਿੱਥੋਂ ਤੱਕ ਇਸ ਕਾਨੂੰਨ ਨੂੰ ਸਹੀ ਮੰਨਦੇ ਹੋ ਕਿ ਸਰਕਾਰ ਨੂੰ ਇਹਦੇ 'ਚ ਕੋਈ ਚੇਂਜਸ ਕਰਨੀਆਂ ਚਾਹੀਦੀਆਂ?
ਦੇਖੋ ਜੀ, ਕਾਨੂੰਨ ਜਿਹੜਾ ਆ, ਅਸੀਂ ਇਸ ਚੀਜ਼ ਦੇ ਉੱਤੇ ਤੁਹਾਨੂੰ ਪਹਿਲੇ ਹੀ ਦੱਸ ਦਈਏ ਵੀ ਕਈ ਲੋਕਾਂ ਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਵੀ ਇਹ ਕਾਨੂੰਨ ਇਕੱਲਾ ਡਰਾਈਵਰਾਂ ਲਈ ਆ ਕਿ ਹਰੇਕ ਇਨਸਾਨ ਲਈ ਆ। ਇਹ ਹਰੇਕ ਦੇ ਲਈ ਆ। ਹਾਲਾਂਕਿ ਹਿੱਟ ਐਂਡ ਰਨ ਦੇ ਵਿੱਚ ਕਾਰਾਂ ਵਾਲੇ ਜ਼ਿਆਦਾ ਦੜਾ ਕੇ ਖੜਦੇ ਆ, ਟਰੱਕ ਤਾਂ ਦੜਾ ਹੀ ਨਹੀਂ ਹੁੰਦਾ। ਜੇਕਰ ਟਰੱਕ ਲੋਡ ਹੈਗਾ ਤੇ ਉਹਦੀ ਜਿਹੜੀ ਮੈਕਸਿਮਮ ਸਪੀਡ ਆ ਉਹ 65 ਤੋਂ 70 ਦੀ ਰਹਿ ਜਾਂਦੀ। ਤੁਸੀਂ ਸਪਲੈਂਡਰ ਜਿਹੜਾ ਮੋਟਰਸਾਈਕਲ 100 ਸੀਸੀ ਆ, ਉਹਦੇ ਨਾਲ ਤੁਸੀਂ ਉਹਨੂੰ ਆਰਾਮ ਦੇ ਨਾਲ ਫੜ ਸਕਦੇ ਹੋ ਐਕਸੀਡੈਂਟ ਹੋਣ ਤੋਂ ਬਾਅਦ। ਹੁਣ ਗੱਲ ਤੁਸੀਂ ਜਿਹੜੀ ਕੀਤੀ ਲੇਡੀਜ਼ ਦੀ, ਉਹ ਬਹੁਤ ਜਾਇਜ਼ ਆ। ਬਹੁਤ ਲੋਕ ਇਦਾਂ ਦੇ ਜਿਹੜੇ ਬਾਹਰ ਗਏ ਹੋਏ ਆ, ਪਿੱਛੇ ਉਹਨਾਂ ਦੀਆਂ ਘਰ ਵਾਲੀਆਂ ਸਕੂਲ ਤੋਂ ਬੱਚਿਆਂ ਨੂੰ ਲੈਣ ਜਾਂਦੀਆਂ, ਬਾਜ਼ਾਰੋਂ ਕੋਈ ਸਬਜ਼ੀ ਲੈਣ ਜਾਂਦੀਆਂ, ਤੇ ਉਹ ਐਕਸੀਡੈਂਟ ਹੋਣ ਤੋਂ ਬਾਅਦ ਜੇ ਨਹੀਂ ਵੀ ਦੌੜਦੀ।
ਨੌਜਵਾਨਾਂ ਨੂੰ ਗੁਲਾਮੀ ਵੱਲ ਧੱਕ ਰਹੀ ਆਪ ਸਰਕਾਰ, ਇਹ ਸਿੱਧੂ ਕਹਿ ਰਹੇ ਸੂਬੇ 'ਚ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਉਹ ਦੱਸ ਰਹੇ ਨੇ ਕਿ ਕਾਂਗਰਸ ਪਾਰਟੀ ਵੱਲੋਂ ਹੁਸ਼ਿਆਰਪੁਰ ਵਿਖੇ ਕੀਤੀ ਗਈ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਦਿਆਂ ਪੰਜਾਬ ਸਰਕਾਰ ਦੇ ਪੰਜਾਬ ਸਰਕਾਰ ਤੇ ਤਿੱਖੇ ਹਮਲੇ ਕੀਤੇ ਨੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਨੇ। ਨਵਜੋਤ ਸਿੱਧੂ ਨੇ ਕਿਹਾ ਕਿ ਆਪ ਤੇ ਵੱਡਾ ਹਮਲਾ ਬੋਲਿਆ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਸਿਰਫ ਪੀਲੀਆਂ ਪੱਗਾਂ ਬੰਨ੍ਹਣ ਨਾਲ ਕੁਝ ਨਹੀਂ ਹੁੰਦਾ, ਸੂਬੇ ਨੂੰ ਚਲਾਉਣ ਲਈ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਕੰਮ ਕਰਨਾ ਪੈਂਦਾ ਹੈ। ਉਹਨਾਂ ਨੇ ਸੂਬੇ 'ਚ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਆਖੀ। ਉਹਨਾਂ ਨੇ ਕਿਹਾ ਕਿ ਸੂਬੇ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ ਕਿ ਤਾਜ਼ਾ ਰਿਪੋਰਟ ਅਨੁਸਾਰ ਇੱਕ ਸਾਲ ਦੇ ਅਰਸੇ ਦੌਰਾਨ 12 ਲੱਖ ਪਾਸਪੋਰਟ ਬਣਿਆ ਹੈ। ਪੰਜਾਬ ਦਾ ਨੌਜਵਾਨ ਇੱਥੇ ਭਵਿੱਖ ਨੂੰ ਨਾ ਦੇਖਦਿਆਂ ਵਿਦੇਸ਼ਾਂ ਵੱਲ ਭੇਜ ਰਿਹਾ ਤੇ ਸੂਬਾ ਸਰਕਾਰ ਨੌਕਰੀਆਂ ਦੇਣ ਦੇ ਵੱਡੇ ਵੱਡੇ ਝੂਠੇ ਦਾਅਵੇ ਕਰ ਰਹੀ ਹੈ।
ਖੜਾ ਨਹੀਂ ਹੁੰਦਾ। ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ, ਬਿਜ਼ਨਸ ਕਰਨ ਨੂੰ ਨਹੀਂ ਹਟਦੇ, 80-20 ਦੇ ਸਮਝੌਤੇ ਨਹੀਂ ਕਰਦੇ, ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ। ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ, ਪੰਜਾਬ ਕਾਂਗਰਸ ਨੂੰ ਅਣਖ ਜਗਾਉਣੀ ਪਊਗੀ, ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ। ਔਰ ਇੱਕੋ ਚੀਜ਼ ਜੇ ਜਾਗਦੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ, ਉਸੇ ਦਿਨ ਝੰਡੇ 'ਚ ਡੰਡਾ ਲੱਗ ਜੂ, ਤੰਬੂ 'ਚ ਬੰਬੂ ਦਾ ਉਸੇ ਦਿਨ। ਤੂੰ ਕਹਿੰਦਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ। ਉਹ ਭਾਈ ਅਮਰੀਕਾ 'ਚ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ, ਵਿੱਚੋਂ ਰੁਮਾਲ ਕੱਢ ਲੈਂਦਾ। ਇੱਥੇ ਕਿਸੇ ਨੂੰ ਰੁਮਾਲ ਦਾ ਠੇਕਾ ਮਿਲਦਾ, ਵਿੱਚੋਂ ਤੰਬੂ ਕੱਢਦਾ। ਹੱਸ ਲੋ, ਹੱਸ ਲੋ, ਤਾੜੀ ਠੋਕਿਆ ਕਰੋਗੇ ਜੇ ਮੈਂ ਝੂਠ ਬੋਲਦਾ। ਤਹਿਸੀਲ ਚੱਲ ਜਾ ਉੱਥੇ, ਤਹਿਸੀਲ ਚੱਲ ਜਾ ਉੱਥੇ, ਰਜਿਸਟਰੀਆਂ ਕਰਾਉਣੀਆਂ ਉੱਥੇ। ਕਹਿੰਦਾ ਜੀ ਮੈਂ ਕਰਪਸ਼ਨ ਦੂਰ ਕਰ ਦੂੰ। ਕਿੱਥੋਂ ਕਰਪਸ਼ਨ ਦੂਰ ਕਰ ਦੇਗਾ? ਤੁਸੀਂ ਆਪ 50,000 ਕਰੋੜ ਰੁਪਈਆ ਖਾਂਦੇ ਹੋ, 21,000 ਦੀ ਰੇਤੇ ਦੀ ਟਰਾਲੀ ਵਿਕਦੀ ਹੈ। 15 ਕਰੋੜ ਰੁਪਈਏ ਇੱਕ ਐਸੇ ਬੰਦੇ ਨੂੰ, ਗੁਰਦੀਪ ਜੁਝਾਰ, ਜਿਹੜਾ ਕਿ ਸੁਖਬੀਰ ਬਾਦਲ ਵੇਲੇ ਦਾ ਟਾਈਮ ਦਾ, ਉਹਨੂੰ ਤੁਸੀਂ 15 ਕਰੋੜ ਰੁਪਈਏ ਕਿਹਨੂੰ ਦਿੰਦਾ ਉਹ? ਚਲੋ ਨਾਲ ਕਿਹਨੂੰ ਦਿੰਦੇ ਆ? ਕੇਬਲ ਵਾਲੇ ਕਿਹਨੂੰ ਦਿੰਦੇ ਆ ਮਹੀਨਾ? ਉਹ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬੱਸਾਂ ਦੇ ਪਰਮਿਟ ਦਿਓਗੇ, ਬਤਾਊਂ ਨਹੀਂ ਦਿੱਤਾ ਤੁਸੀਂ। ਬਤਾਊਂ ਹੱਸ ਲੋ, ਹੱਸ ਲੋ, ਤਾੜੀ ਠੋਕੋ, ਸੱਚੀ ਗੱਲ ਕਹਿੰਦਾ। ਲੈ ਮੈਂ ਤੈਨੂੰ ਕਹਿੰਦਾ ਮਿੱਤਰ ਪਿਆਰੇ, ਤੂੰ ਅੱਜ ਕਰ, ਮੈਂ ਤੇਰੀ ਜੈ ਜੈਕਾਰ ਕਰੂੰ, ਤੇਰੇ ਚਰਨਾਂ 'ਚ ਬਹਿ ਕੇ ਜੈ ਜੈਕਾਰ ਕਰੂੰ। ਤੂੰ ਖੋਲ ਰੇਤੇ ਦੀ ਕਾਰਪੋਰੇਸ਼ਨ, 1 ਲੱਖ ਬੰਦੇ ਨੂੰ ਨੌਕਰੀ ਨਾਲ 7000 ਕਰੋੜ ਰੁਪਈਆ ਪੰਜਾਬ ਦੇ।
ਕੱਲ੍ਹ ਸ਼ਾਮ ਜੀਰਾ ਤਲਵੰਡੀ ਰੋਡ ਤੇ ਪੁਲਿਸ ਨਾਲ ਮੁਕਾਬਲੇ 'ਚ ਦੋ ਗੈਂਗਸਟਰ ਮਾਰੇ ਗਏ ਅਤੇ ਇੱਕ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ Special Task Force STF Bathinda police Puran Singh DSP ਅਤੇ ਪਰਮਜੀਤ ਸਿੰਘ ਐਸਐਚਓ ਸਮੇਤ ਪੁਲਿਸ ਟੀਮ ਨਾਲ ਜੀਰਾ ਤਲਵੰਡੀ ਰੋਡ ਤੇ ਸਵਿਫਟ ਕਾਰ ਦਾ ਪਿੱਛਾ ਕਰ ਰਹੀ ਸੀ। ਜਦ ਉਹਨਾਂ ਨੇ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਕਾਰ ਸਵਾਰਾਂ ਨੇ ਪੁਲਿਸ ਤੇ ਗੋਲੀਬਾਰੀ ਕਰ ਦਿੱਤੀ। ਪੰਜਾਬ ਕਾਂਗਰਸ ਇੰਚਾਰਜ ਨੂੰ ਸੂਬੇ ਦੀ ਲੀਡਰਸ਼ਿਪ ਵੱਲੋਂ ਗੱਠਜੋੜ ਬਾਰੇ ਦੋ ਟੁੱਕ, ਆਮ ਆਦਮੀ ਪਾਰਟੀ ਨਾਲ ਗੱਠਜੋੜ ਨਾ ਕਰਨ ਦੀ ਦਿੱਤੀ ਗਈ ਸਲਾਹ। ਸੂਬੇ 'ਚ ਕਾਂਗਰਸ ਦਾ ਕਾਡਰ ਅਕਾਲੀ ਭਾਜਪਾ ਵੱਲ ਖਿਸਕਣ ਦਾ ਜਤਾਇਆ ਖਦਸ਼ਾ।
ਕਾਂਗਰਸ ਦੇ ਨਵੇਂ ਇੰਚਾਰਜ ਦੇਵੇਂਦਰ ਯਾਦਵ ਆਪਣੇ 3 ਦਿਨਾਂ ਪੰਜਾਬ ਦੌਰੇ ਤੇ ਹਨ, ਜਿਸ ਦੌਰਾਨ ਚੰਡੀਗੜ੍ਹ ਵਿਖੇ ਅੱਜ ਪਹਿਲਾ ਦਿਨ ਪਾਰਟੀ ਲੀਡਰਸ਼ਿਪ ਨਾਲ ਮੀਟਿੰਗਾਂ 'ਚ ਰੁੱਝੇ ਰਹੇ। ਸੂਤਰਾਂ ਅਨੁਸਾਰ ਜਿੱਥੇ ਉਹਨਾਂ ਨੇ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਤੇ ਪਾਰਟੀ ਦੀ ਪੰਜਾਬ ਕਾਂਗਰਸ ਦੇ ਮੌਜੂਦਾ ਹਾਲਾਤ ਬਾਰੇ ਸੀਨੀਅਰ ਲੀਡਰਸ਼ਿਪ ਤੋਂ ਜਾਣਕਾਰੀ ਇਕੱਤਰ ਕੀਤੀ, ਉੱਥੇ ਹੀ ਪੰਜਾਬ 'ਚ ਆਮ ਆਦਮੀ ਪਾਰਟੀ ਆਪ ਨਾਲ ਸੰਭਾਵਿਤ ਸਮਝੌਤੇ ਬਾਰੇ ਵੀ ਚਰਚਾ ਕੀਤੀ, ਜਿਸ ਦੌਰਾਨ ਹਾਜ਼ਰ ਲੀਡਰਸ਼ਿਪ ਨੇ ਆਪੋ ਆਪਣੇ ਤਰੀਕੇ ਨਾਲ ਆਪਣੇ ਆਪਣੇ ਆਮ ਕਿਸਮ ਦੇ ਸਮਝੌਤੇ ਤੋਂ ਕਿਨਾਰਾ ਕਰਨ ਦੀ ਸਲਾਹ ਦਿੱਤੀ। ਪਾਰਟੀ ਸੂਤਰ ਦੱਸਦੇ ਹਨ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੇ ਸੀਟਾਂ ਦੀ ਵੰਡ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਤੇ ਪੰਜਾਬ 'ਚ ਜ਼ਿਆਦਾ ਸੀਟਾਂ ਦੇਣ ਦਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਕਾਂਗਰਸ ਹਾਈਕਮਾਨ ਅਜੇ ਜਿੱਥੇ ਫੈਸਲਾ ਨਹੀਂ ਲੈ ਪਾ ਰਹੀ, ਉੱਥੇ ਹੀ ਪੰਜਾਬ ਵਿਚਲੀ ਲੀਡਰਸ਼ਿਪ ਦੇ ਖੁੱਲ੍ਹੇ ਵਿਰੋਧ ਨੂੰ ਦੇਖਦੇ ਹੋਏ ਕੋਈ ਵਿੱਚ ਦਾ ਫਾਰਮੂਲਾ ਲੱਭਣ ਦੀ ਤਿਆਰੀ 'ਚ ਹੈ। ਪਰ ਅੱਜ ਪਾਰਟੀ ਲੀਡਰਾਂ ਨੇ ਪੰਜਾਬ ਇੰਚਾਰਜ ਨੂੰ ਫਿਰ ਦੋ ਟੁਕ ਸੰਦੇਸ਼ ਦਿੱਤਾ ਹੈ ਕਿ ਜੇਕਰ ਪੰਜਾਬ ਕਾਂਗਰਸ ਨੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰ ਲਿਆ ਤਾਂ ਹੋ ਸਕਦਾ ਹੈ ਕਿ ਲੋਕ ਸਭਾ ਚੋਣਾਂ 'ਚ ਥੋੜਾ ਬਹੁਤ ਫਾਇਦਾ ਪਾਰਟੀ ਨੂੰ ਹੋ ਜਾਵੇ। ਫਾਸਟਵੇ ਕੰਪਨੀ ਦੇ ਐਮਡੀ, ਡਾਇਰੈਕਟਰ ਤੇ ਕਰਮਚਾਰੀਆਂ ਦੀ ਗ੍ਰਿਫਤਾਰੀ ਤੇ ਹਾਈ ਕੋਰਟ ਵੱਲੋਂ ਰੋਕ। ਜੀ ਹਾਂ, ਦੱਸਦੇ ਚੱਲੀਏ, ਫਾਸਟਵੇ ਕੰਪਨੀ ਦੇ ਐਮਡੀ, ਡਾਇਰੈਕਟਰ ਅਤੇ ਕਰਮਚਾਰੀਆਂ ਖਿਲਾਫ ਦਰਜ ਕੇਸਾਂ ਵਿੱਚ ਉਹਨਾਂ ਦੀ ਗ੍ਰਿਫਤਾਰੀ ਤੇ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਹੈ, ਜਿਸ ਦੇ ਨਾਲ ਹੀ ਇਹ ਵੀ ਸਪਸ਼ਟ ਕੀਤਾ ਗਿਆ ਕਿ ਬਿਨਾਂ ਅਦਾਲਤ ਦੀ ਇਜਾਜ਼ਤ ਤੋਂ ਉਹਨਾਂ ਖਿਲਾਫ ਕੋਈ ਨਵਾਂ ਕੇਸ ਦਰਜ ਨਹੀਂ ਕੀਤਾ ਜਾਵੇਗਾ। ਕੰਪਨੀ ਦੇ ਐਮਡੀ, ਡਾਇਰੈਕਟਰ ਅਤੇ ਹੋਰਨਾਂ ਵੱਲੋਂ ਐਡਵੋਕੇਟ ਆਯੂਸ਼ ਗੁਪਤਾ ਅਤੇ ਹੋਰਨਾਂ ਰਾਹੀਂ ਪਟੀਸ਼ਨ ਦਾਇਰ ਕਰਦਿਆਂ ਹਾਈ ਕੋਰਟ ਨੂੰ ਦੱਸਿਆ ਗਿਆ ਕਿ ਸਿਆਸੀ ਰੰਜਿਸ਼ ਕਾਰਨ ਪੰਜਾਬ ਵਿੱਚ ਲਗਾਤਾਰ ਉਹਨਾਂ ਖਿਲਾਫ ਐਫਆਈਆਰ ਦਰਜ ਕੀਤੀਆਂ ਜਾ ਰਹੀਆਂ ਹਨ। ਕੰਪਨੀ ਦਾ ਪੀਐਸਪੀਸੀਐਲ ਨਾਲ ਵਿਵਾਦ ਚੱਲ ਰਿਹਾ, ਜਿਸ ਨੂੰ ਸਿਆਸੀ ਹਿੱਤਾਂ ਤੋਂ ਵਰਤਿਆ ਜਾ ਰਿਹਾ। ਪਟੀਸ਼ਨਕਰਤਾ ਨੇ ਅਪੀਲ ਕੀਤੀ ਕਿ ਇਹਨਾਂ ਸਾਰੇ ਮਾਮਲਿਆਂ ਦੀ ਜਾਂਚ ਸੀਬੀਆਈ ਜਾਂ ਕਿਸੇ ਹੋਰ ਰਾਜ ਦੇ ਆਈਪੀਐਸ ਦੀ ਐਸਆਈਟੀ ਬਣਾ ਕੇ ਕੀਤੀ ਜਾਵੇ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਹਨ ਕਿ ਉਹ ਜਾਂਚ ਨੂੰ ਅੱਗੇ ਵਧਾ ਸਕਦੀ ਹੈ, ਪਰ ਪਟੀਸ਼ਨਰਾਂ ਨੂੰ ਗ੍ਰਿਫਤਾਰ ਕਰਨ ਲਈ ਕੋਈ ਯਤਨ ਨਹੀਂ ਕੀਤਾ ਜਾਵੇਗਾ। ਜੇਕਰ ਉਹਨਾਂ ਖਿਲਾਫ ਕੋਈ ਨਵਾਂ ਕੇਸ ਦਰਜ ਕਰਨਾ ਹੋਵੇ ਤਾਂ ਅਦਾਲਤ ਤੋਂ ਅਗਾਊਂ ਮਨਜ਼ੂਰੀ ਲਈ ਜਾਵੇ। ਸਜ਼ਾ ਸੁਣਾਏ ਜਾਣ ਦੇ ਫੈਸਲੇ ਖਿਲਾਫ ਅਮਨ ਅਰੋੜਾ ਵੱਲੋਂ ਅਪੀਲ ਦਾਖਲ, ਸੁਣਵਾਈ 15 ਨੂੰ। ਜੀ ਹਾਂ, ਸੁਨਾਮ ਦੀ ਇੱਕ ਅਦਾਲਤ ਵੱਲੋਂ ਕੈਬਨਿਟ ਮੰਤਰੀ ਅਮਨ ਅਰੋੜਾ ਸਮੇਤ 9 ਜਣਿਆਂ ਨੂੰ 2-2 ਸਾਲ ਕੈਦ ਦੀ ਸਜ਼ਾ ਸੁਣਾਏ ਜਾਣ ਤੋਂ ਬਾਅਦ ਅਮਨ ਅਰੋੜਾ ਨੇ ਜ਼ਿਲ੍ਹਾ ਸੈਸ਼ਨ ਜੱਜ ਸੰਗਰੂਰ ਆਰਐਸ ਰਾਈ ਦੀ ਅਦਾਲਤ ਵਿੱਚ ਇਸ ਫੈਸਲੇ ਖਿਲਾਫ ਅਪੀਲ ਕੀਤੀ ਹੈ। ਉਹਨਾਂ ਨੇ ਅਦਾਲਤ ਵਿੱਚ ਆਪਣੇ ਵਕੀਲ ਯੋਗੇਸ਼ ਗੁਪਤਾ ਨਾਲ ਮੰਤਰੀ ਅਰੋੜਾ ਵੀ ਮੌਜੂਦ ਸਨ। ਅਪੀਲ ਨੂੰ ਦਾਖਲ ਕਰਦਿਆਂ ਅਦਾਲਤ ਨੇ 15 ਜਨਵਰੀ ਲਈ ਨੋਟਿਸ ਜਾਰੀ ਕੀਤਾ। ਜ਼ਿਕਰਯੋਗ ਹੈ ਕਿ 21 ਦਸੰਬਰ 2023 ਨੂੰ ਸੁਨਾਮ ਦੀ ਇੱਕ ਅਦਾਲਤ ਨੇ ਅਮਨ ਅਰੋੜਾ ਸਮੇਤ 9 ਜਣਿਆਂ ਨੂੰ 2-2 ਸਾਲ ਦੀ ਸਜ਼ਾ ਦੇ ਨਾਲ ਨਾਲ 5-5 ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਸੀ। ਰਾਜਿੰਦਰ ਦੀਪਾ, ਜੋ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੁਨਾਮ ਤੋਂ ਹਲਕਾ ਇੰਚਾਰਜ ਵੀ ਹਨ ਤੇ ਅਰੋੜਾ ਦੇ ਜੀਜਾ ਹਨ, ਨੇ ਸਾਲ 2008 ਵਿੱਚ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ ਕਿ ਅਮਨ ਅਰੋੜਾ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਦੇ ਘਰ ਜ਼ਬਰਦਸਤੀ ਦਾਖਲ ਹੋ ਕੇ ਉਸ ਦੀ ਕੁੱਟਮਾਰ ਕੀਤੀ ਸੀ।
ਪੰਜਾਬ 'ਚ ਨਿਗਮ ਤੇ ਪੰਚਾਇਤੀ ਚੋਣਾਂ ਧੜੇਬੰਦੀ ਦੇ ਡਰ ਤੋਂ ਲੋਕ ਸਭਾ ਚੋਣਾਂ ਤੋਂ ਬਾਅਦ ਕਰਾਉਣ ਦੇ ਰੋਹ 'ਚ ਸਰਕਾਰ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਉਸ ਦੀ ਚੱਲਦੀ ਮਾੜੀ ਕਾਰਗੁਜ਼ਾਰੀ, ਪਾਰਟੀ ਦੇ ਵਰਕਰਾਂ ਵਿੱਚ ਆਈ ਨਿਰਾਸ਼ਤਾ ਅਤੇ ਪਾਰਟੀ ਵਿੱਚ ਪੈਦਾ ਹੋਈਆਂ ਧੜੇਬੰਦੀਆਂ ਦੇ ਚੱਲਦਿਆਂ ਆਪ ਸਰਕਾਰ ਨਗਰ ਨਿਗਮ ਪੰਚਾਇਤੀ ਚੋਣਾਂ ਕਰਾਉਣ ਦਰਮਿਆਨ ਵਿੱਚ ਜਾਪ ਰਹੀ ਹੈ। ਪਹਿਲੇ ਪਹਿਲ ਸਰਕਾਰ 12,000 ਤੋਂ ਵੱਧ ਪੰਚਾਇਤਾਂ ਤੋੜਨ ਦਾ ਐਲਾਨ ਕਰ ਦਿੱਤਾ, ਜਿਸ ਦਾ ਪਿੰਡਾਂ ਵਿੱਚ ਵਿਰੋਧ ਹੋਣਾ ਸੁਭਾਵਿਕ ਸੀ ਅਤੇ ਇਸ ਦੇ ਨਾਲ ਹਾਈ ਕੋਰਟ ਦੇ ਹੁਕਮਾਂ ਤੇ ਇਹ ਫੈਸਲਾ ਵਾਪਸ ਲੈਣਾ ਪਿਆ ਸੀ। ਜਿਸ ਤਰ੍ਹਾਂ ਸਰਕਾਰ ਨੂੰ ਪੰਚਾਇਤਾਂ ਭੰਗ ਕਰਨ ਦੇ ਕਾਹਲੀ 'ਚ ਲਏ ਫੈਸਲੇ ਕਾਰਨ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਇਸੇ ਤਰ੍ਹਾਂ ਪੰਜਾਬ ਦੀਆਂ 5 ਤੋਂ ਵੱਧ ਨਗਰ ਨਿਗਮ ਦੀਆਂ ਚੋਣਾਂ ਪਿਛਲੇ 1 ਸਾਲ ਤੋਂ ਵੱਧ ਸਮੇਂ ਦੀਆਂ ਬਕਾਈਆਂ ਹਨ, ਜਿਸ ਨੂੰ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਦੀਆਂ ਨਹੀਂ ਕਰ ਰਹੀ। ਲੋਕਾਂ ਵਿੱਚ ਚਰਚਾ ਹੈ ਕਿ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਵੱਡੇ ਵੱਡੇ ਵਾਅਦਿਆਂ ਦੇ ਸਬਜ਼ ਬਾਗ ਦਿਖਾਏ ਸਨ, ਜਿਸ ਨੂੰ ਸੱਤਾ ਵਿੱਚ ਆਉਣ ਤੋਂ ਬਾਅਦ ਉਹ ਪੂਰੇ ਨਹੀਂ ਕਰ ਰਹੀ। ਹੁਣ ਲੋਕ ਸਭਾ ਚੋਣਾਂ ਸਿਰ ਤੇ ਆ ਪਈਆਂ ਹਨ। ਸਿਆਸੀ ਸੂਤਰਾਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਸੂਬਾ ਸਰਕਾਰ ਨੇ ਨਗਰ ਨਿਗਮ, ਪੰਚਾਇਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦਾ ਕੰਮ ਲੋਕ ਸਭਾ ਚੋਣਾਂ ਤੋਂ ਬਾਅਦ ਕਰਾਉਣ ਦਾ ਫੈਸਲਾ ਲਿਆ ਹੈ। ਅੱਜ ਦੇ ਇਤਿਹਾਸ ਦੇ ਵਿੱਚ ਅੱਜ ਵਿਸ਼ਵ ਹਿੰਦੀ ਦਿਵਸ ਮਨਾਇਆ ਜਾਂਦਾ ਹੈ। ਵਿਸ਼ਵ ਹਿੰਦੀ ਦਿਵਸ ਤੇ ਵੱਖ-ਵੱਖ ਕਾਲਜਾਂ ਦੇ ਵਿੱਚ ਤੇ ਵੱਖ-ਵੱਖ ਵਿਭਾਗਾਂ ਦੇ ਵਿੱਚ ਕਈ ਕਾਰਜਕ੍ਰਮ ਆਯੋਜਿਤ ਕੀਤੇ ਜਾਂਦੇ ਹਨ। ਵਿਸ਼ਵ ਹਿੰਦੀ ਦਿਵਸ ਮਨਾਉਣ ਦੇ ਪਿੱਛੇ ਹਿੰਦੀ ਨੂੰ ਪ੍ਰਮੋਟ ਕਰਨ ਦਾ ਸਿੱਧਾ ਜਿਹਾ ਸੰਦੇਸ਼ ਹੁੰਦਾ ਹੈ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਦੇਖਣ ਲਈ ਜੁੜੇ ਰਹੋ GBC update ਦੇ ਨਾਲ। ਮੈਨੂੰ ਯਾਨੀ ਕਿ ਬਜਰੰਗੀ ਪਾਂਡੇ ਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।